ਪੰਜਾਬ ਪੁਲਿਸ ਦੇ ਡੀਜੀਪੀ ਅਤੇ ਐਸਐਸਪੀ ਬਟਾਲਾ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਥਾਣਾ ਫਤਿਹਗੜ੍ਹ ਚੂੜੀਆਂ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਥਾਣੇ ਦੀ ਸੁਰੱਖਿਆ ਦੇ ਮੱਦੇਨਜ਼ਰ ਥਾਣਾ ਫਤਿਹਗੜ੍ਹ ਚੂੜੀਆਂ ਦੇ ਗੇਟ ਦੇ ਸਾਹਮਣੇ ਪੁਲਿਸ ਦੇ ਵੱਲੋਂ ਆਪਣੀ ਗੱਡੀ ਦੇ ਉੱਪਰ ਪੱਕੀ ਐਲਐਮਜੀ ਫਿੱਟ ਕੀਤੀ ਗਈ ਹੈ ਅਤੇ ਥਾਣੇ ਦੇ ਚਾਰੇ ਪਾਸੇ ਪੁਲਿਸ ਮੁਲਾਜ਼ਮ ਤਾਇਨਾਤ ਕੀਤੇ ਨੇ। ਨਾਲ ਹੀ ਥਾਣੇ ਦੇ ਗੇਟ ਦੇ ਸਾਹਮਣੇ ਬੈਰੀਕੇਡਿੰਗ ਵੀ ਕੀਤੀ ਗਈ ਹੈ। ਇਸ ਤੋਂ ਇਲਾਵਾ ਥਾਣੇ ਦੀ ਕੰਧਾਂ, ਜੋ ਕਿ ਪਿਛਲੇ ਕਾਫੀ ਸਮਾਂ ਤੋਂ ਢਹਿ ਢੇਰੀ ਹੋ ਗਈਆਂ ਸਨ, ਉਹਨਾਂ ਨੂੰ ਦੁਬਾਰਾ ਨਵੇਂ ਸਿਰ ਤੋਂ ਬਣਾ ਕੇ ਉੱਚਾ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਥਾਣਾ ਫਤਿਹਗੜ੍ਹ ਚੂੜੀਆਂ ਦੇ ਐਸਐਚਓ ਕਿਰਨਦੀਪ ਸਿੰਘ ਨਾਲ ਜਦੋਂ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੁਲਿਸ ਦੇ ਉੱਚ ਅਫਸਰਾਂ ਦੀਆਂ ਹਦਾਇਤਾਂ ਦੇ ਉੱਪਰ ਸੁਰੱਖਿਆ ਵਧਾ ਦਿੱਤੀ ਗਈ ਹੈ, ਜੋ ਕਿਸੇ ਅਣਸੁਖਾਵੀ ਘਟਨਾ ਨੂੰ ਵਾਪਰਨ ਤੋਂ ਰੋਕਿਆ ਜਾ ਸਕੇ। ਉਹਨਾਂ ਨੇ ਸ਼ਰਾਰਤੀ ਅਨਸਰਾਂ ਨੂੰ ਤਾੜਨਾ ਕਰਦੇ ਹੋਏ ਕਿਹਾ ਕਿ ਅਗਰ ਕਿਸੇ ਨੇ ਵੀ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਊਗਾ।
ਤੇ ਸੁਰੱਖਿਆ ਨੂੰ ਮੱਦੇ ਰੱਖ ਨਜ਼ਰ ਰੱਖਦੇ ਹੋਏ ਇਹ ਐਲਐਮਜੀ ਲਾਈ ਹੈ ਜੀ।
ਹੂੰ ਇਹ ਦਿਨ ਰਾਤ ਇੱਥੇ ਗੱਡੀ ਤੇ ਮੁਲਾਜ਼ਮ ਤੈਨਾਤ ਰਹਿੰਦੇ ਆ?
ਹਾਂਜੀ, ਇਹ ਚੌਵੀ ਘੰਟੇ ਰਹਿੰਦੇ ਜੀ, ਚੌਵੀ ਘੰਟੇ ਜੀ।
ਡਿਊਟੀ ਬਦਲਦੀ ਰਹਿੰਦੀ ਆ?
ਹਾਂਜੀ, ਡਿਊਟੀ ਮੁਲਾਜ਼ਮਾਂ ਦੀ ਬਦਲਦੀ ਰਹਿੰਦੀ ਹੈ, ਚੌਵੀ ਘੰਟੇ ਇੱਥੇ ਤਾਇਨਾਤ ਰਹਿੰਦੀ ਹੈ ਜੀ ਗੱਡੀ ਇੱਥੇ।
ਗੁਰਦੇਵ ਸਿੰਘ ਜੀ, ਫਿਰ ਅ, ਕਿੰਨੇ ਤੋਂ ਕਿੰਨੇ ਡਿਊਟੀ ਤੁਹਾਡੀ ਇੱਥੇ?
ਇਹ ਸਵੇਰੇ ਅੱਠ ਵਜੇ ਤੋਂ ਲੈ ਕੇ ਤੇ ਸ਼ਾਮਾਂ ਦੇ ਅੱਠ ਵਜੇ ਤੱਕ, ਰਾਤ ਦੇ ਅੱਠ ਵਜੇ ਤੱਕ।
ਹਾਂਜੀ।
ਸਵੇਰ ਦੇ ਅੱਠ ਵਜੇ ਤੋਂ ਲੈ ਕੇ ਰਾਤ ਦੇ ਅੱਠ ਵਜੇ ਤੱਕ ਹੈ ਜੀ।
ਤੇ ਗਨ ਚੈੱਕ ਵੀ ਕੀਤੀ ਆ?
ਹਾਂਜੀ।
ਗਨ ਚੈੱਕ ਕੀਤੀ ਗਨ?
ਚੈੱਕ ਕੀਤੀ ਹੈ ਜੀ, ਬਿਲਕੁਲ ਸਰ।
ਅ, ਮੰਨ ਲਓ ਜੇ ਕੋਈ ਘਟਨਾ ਵਾਪਰਦੀ, ਤਾੜ ਤਾੜ ਚੱਲਣਗੀਆਂ?
ਹਾਂ, ਚੱਲਣਗੇ, ਚੱਲਣਗੇ ਜੀ, ਬਿਲਕੁਲ ਚੱਲਣਗੇ ਜੀ, ਬਿਲਕੁਲ।
ਹੈ। ਕੀ ਲੋੜ ਪੈ ਗਈ ਥਾਣੇ ਦੀ ਇਹ ਸਾਰਾ ਕੁਝ ਕਰਨ ਦੀ ਜੀ? ਗੱਡੀ ਵੀ ਲੱਗੀ ਆ, ਕੰਧਾਂ ਵੀ ਜਿਹੜੀਆਂ ਉੱਚੀਆਂ ਕੀਤੀਆਂ ਜਾ ਰਹੀਆਂ।
ਇਹ ਜੀ ਸੀਨੀਅਰ ਅਫਸਰਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਚੌਕਸੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜਾ ਇਹ ਸਾਰੇ ਜਿਹੜੇ ਉਪਰਾਲੇ ਕੀਤੇ ਗਏ ਨੇ ਕਿ ਥਾਣੇ ਦੀ ਵੀ ਜਿਹੜੀ ਹੈ ਸੁਰੱਖਿਆ ਜਿਹੜੀ ਆ ਮਜ਼ਬੂਤ ਕੀਤੀ ਗਈ ਹੈ ਤੇ ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਵੀ ਜਿਹੜਾ ਮਜ਼ਬੂਤ ਕੰਟਰੋਲ ਜਿਹੜਾ ਵਾ ਉਹ ਰੱਖਿਆ ਜਾਊਗਾ, ਤਾਂ ਜੋ ਕੋਈ ਵੀ ਮਾੜਾ ਅਨਸਰ ਜਿਹੜਾ ਵਾ ਸਿਰ ਨਾ ਚੁੱਕ ਸਕੇ।
ਇਹਦਾ ਕੋਈ ਕਾ- ਖਾਸ ਰੀਜਨ ਜੀ?
ਕੋਈ ਖਾਸ ਰੀਜ਼ਨ ਨਹੀਂ ਹੈ ਜੀ, ਬਿਲ- ਬਿਲਕੁਲ ਰੂਟੀਨ ਦੀ ਜਿਹੜੀ ਆ ਜਿਹੜੀਆਂ ਹਦਾਇਤਾਂ ਅਫਸਰਾਂ ਵੱਲੋਂ ਆਉਂਦੀਆਂ ਨੇ, ਉਹ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਸਾਰਾ ਕਰਵਾਇਆ ਜਾ ਰਿਹਾ ਜੀ।
ਤਾਂ ਤੁਹਾਡੇ ਤੋਂ ਪਹਿਲਾਂ ਵੀ ਕਈ ਐਸਐਚਓ ਆਏ, ਕਈ ਇੱਥੋਂ ਗਏ ਤੇ ਅ, ਫਤਿਹਗੜ੍ਹ ਚੂੜੀਆਂ ਦੀਆਂ ਅ, ਦਹਾਕੇ ਤੋਂ ਹੀ ਕੰਧਾਂ ਜਿਹੜੀਆਂ ਸੀਗੀਆਂ ਥਾਣੇ ਦੀਆਂ, ਇਹ, ਅ, ਕਾਫੀ ਜਿਹੜੀਆਂ ਟੁੱਟੀਆਂ ਭੱਜੀਆਂ, ਇਹ ਇੱਕਦਮ ਜਿਹੜੀ ਇਹਨਾਂ ਨੂੰ ਕੰਧਾਂ ਨੂੰ ਉੱਚੀਆਂ ਕੀਤਾ ਜਾ ਰਿਹਾ।
ਇਹ ਬਿਲਕੁਲ ਜੀ, ਪਹਿਲਾਂ ਸੀਗੀਆਂ, ਮਤਲਬ ਕੰਧਾਂ ਸੀਗੀਆਂ, ਬਟ ਉਹ ਕਿਸੇ ਵਜ੍ਹਾ ਕਰਕੇ ਜਿਵੇਂ ਕੰਧ ਡਿੱਗ ਗਈ ਸੀ, ਉਹ- ਉਹਨਾਂ ਨੂੰ ਰੈਨੋਵੇਟ ਕੀਤਾ ਗਿਆ ਜੀ। ਤੇ ਬਾਕੀ ਚਲੋ ਜੋ ਅਫਸਰਾਂ ਦੇ ਦਿਸ਼ਾ ਨਿਰਦੇਸ਼ ਨੇ, ਕੰਧਾਂ ਵੀ ਉੱਚੀਆਂ ਕੀਤੀਆਂ ਗਈਆਂ ਨੇ ਤੇ ਸੁਰੱਖਿਆ ਮੱਦੇ ਰੱਖਦੇ ਹੋਏ ਸਾਰਾ ਕੁਝ ਕੀਤਾ ਗਿਆ ਜੀ।
ਹਾਂ, ਇੱਕ ਗੱਡੀ ਵੀ ਅ, ਪੁਲਿਸ ਦੀ ਤੈਨਾਤ ਰਹਿੰਦੀ ਆ, ਐਲਐਮਜੀ ਮੁਲਾਜ਼ਮ ਇੱਥੇ ਚੌਵੀ ਘੰਟੇ ਤੈਨਾਤ ਰਹਿੰਦੇ ਆ?
ਬਿਲਕੁਲ ਜੀ, ਬਿਲਕੁਲ। ਥਾਣੇ ਦੇ ਬਾਹਰ ਵੀ ਬੈ- ਆਪਣਾ ਫਰੰਟ ਤੇ ਵੀ, ਬੈਕ ਸਾਈਡ ਤੇ ਵੀ, ਸਾਰੇ ਪਾਸੇ ਜਿਵੇਂ ਸਾਡੇ ਸੰਤਰੀ ਜਿਹੜੇ ਆ ਸ- ਮਤਲਬ ਥਾਣੇ ਦੀ ਬਿਲਡਿੰਗ ਤੇ ਵੀ ਤਾਇਨਾਤ ਨੇ, ਪੂਰੇ ਚੌਕਸ ਨੇ, ਅਲਰਟ ਨੇ ਤੇ ਬਿਲਕੁਲ ਜੀ ਇਹੀ ਸਰ।
ਖਾਸ ਕਹਿਣਾ ਚਾਹੋਗੇ ਲੋਕਾਂ ਨੂੰ, ਪਬਲਿਕ?
ਬਿਲਕੁਲ ਜੀ, ਪਬਲਿਕ ਪੁਲਿਸ ਦਾ ਸਹਿਯੋਗ ਦੇਵੇ ਤੇ ਪੁਲਿਸ ਜਿਹੜੀ ਆ ਲੋਕਾਂ ਦੀ ਸੇਵਾ ਲਈ ਵਚਨਬੱਧ ਆ ਜੀ, ਤੇ ਮਾੜੇ ਅਨਸਰਾਂ ਤੇ ਜਿਹੜਾ ਵਾ ਸਖਤੀ ਨਾਲ ਉਹਨਾਂ ਨੂੰ ਜਿਹੜਾ ਉਹਨਾਂ ਦੇ ਖਿਲਾਫ ਜਿਹੜੀ ਕਾਨੂੰਨੀ ਕਾਰਵਾਈ ਅਮਲ- ਅਮਲ 'ਚ ਲਿਆਂਦੀ ਜਾਊਗੀ ਤੇ ਮਾੜੇ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਊਗਾ।